ਲੁਧਿਆਣਾ ਦੇ ਬਾੜੇਵਾਲ ਦੇ ਟੈਕਸੀ ਚਾਲਕ ਦੀ, ਜਿਸ ਦੀ ਹੱਤਿਆ ਹੋਈ ਹੈ, ਟੈਕਸੀ ਬੁੱਕ ਕਰਕੇ ਕਤਲ ਕੀਤਾ ਗਿਆ। ਟੈਕਸੀ ਯੂਨੀਅਨ ਦੇ ਵੱਲੋਂ 25 ਜੂਨ ਨੂੰ ਟੈਕਸੀਆਂ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਲੁਧਿਆਣਾ ਦੇ ਬਾੜੇਵਾਲ ਦੀ ਇਹ ਖਬਰ ਹੈ, ਜਿੱਥੇ ਟੈਕਸੀ ਚਾਲਕ ਦਾ murder ਕਰ ਦਿੱਤਾ ਗਿਆ ਔਰ ਟੈਕਸੀ ਬੁੱਕ ਕਰਕੇ ਇਹ ਕਤਲ ਕੀਤਾ ਗਿਆ ਹੈ। ਲੁਧਿਆਣਾ ਦੇ ਵਿੱਚ ਹੁਣ 25 ਜੂਨ ਨੂੰ ਟੈਕਸੀਆਂ ਬੰਦ ਕਰਨ ਦਾ ਐਲਾਨ ਕੀਤਾ ਗਿਆ, ਯਾਨੀ ਕਿ ਅੱਜ ਜਿਹੜਾ ਹੈ ਇਹ ਐਲਾਨ ਹੋਏ, ਅੱਜ ਬੰਦ ਹੋਏਗਾ, ਅੱਜ ਬੰਦ ਦਾ ਐਲਾਨ ਹੈ। 25 ਜੂਨ ਹੈ ਤਾਂ ਅੱਜ ਹੀ ਟੈਕਸੀਆਂ ਬੰਦ ਕਰਨ ਦਾ ਐਲਾਨ ਟੈਕਸੀ ਯੂਨੀਅਨ ਦੇ ਵੱਲੋਂ ਕੀਤਾ ਗਿਆ ਹੈ। ਲੁਧਿਆਣਾ ਬਾੜੇਵਾਲ ਦੇ ਟੈਕਸੀ ਚਾਲਕ ਦਾ murder ਕੀਤਾ ਗਿਆ ਹੈ। ਹਾਲਾਂਕਿ ਪਹਿਲਾਂ ਟੈਕਸੀ ਨੂੰ ਬੁੱਕ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਟੈਕਸੀ ਯੂਨੀਅਨ ਦੇ ਵੱਲੋਂ ਅੱਜ ਟੈਕਸੀਆਂ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ ਔਰ ਧੋਖੇ ਦੇ ਨਾਲ ਬੁਲਾ ਕੇ ਜੋ taxi driver ਸੀ, ਪਹਿਲਾਂ ਉਸ ਦੀ ਟੈਕਸੀ ਨੂੰ ਬੁੱਕ ਕੀਤਾ ਗਿਆ, ਜਦੋਂ ਉਹ ਪਹੁੰਚਦਾ ਹੈ ਤਾਂ ਉਸ ਦਾ ਕਤਲ ਕਰ ਦਿੱਤਾ ਗਿਆ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪੁਲਿਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਵੀ ਕਰ ਰਹੀ ਹੈ, ਕਾਰਨ ਕੀ ਰਹੇ ਨੇ। 25 ਜੂਨ ਯਾਨੀ ਕਿ ਅੱਜ ਟੈਕਸੀ ਯੂਨੀਅਨ ਦੇ ਵੱਲੋਂ ਟੈਕਸੀਆਂ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਲੁਧਿਆਣਾ ਦੇ ਬਾੜੇਵਾਲ ਦਾ ਇਹ ਪੂਰਾ ਮਾਮਲਾ, ਜਿੱਥੇ ਇੱਕ ਟੈਕਸੀ ਚਾਲਕ ਦਾ ਕਤਲ ਕਰ ਦਿੱਤਾ ਗਿਆ।
ਅੱਜ Punjab ਸਰਕਾਰ ਦੇ ਅੱਗੋਂ ਬੇਨਤੀ ਕਰਾਂਗਾ, ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗਾ, ਲੁਧਿਆਣੇ ਜਿਹੜੇ ਨਵੇਂ ਇਲੈਕਸ਼ਨ ਜਿੱਤੇ ਨੇ, ਐਮਐਲਏ ਬਣੇ ਨੇ, ਸੰਜੀਵ ਅਰੋੜਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੇ ਘਰ ਤੱਕ ਪਹੁੰਚ ਕੀਤੀ ਜਾਵੇ। ਜੋ ਘਟਨਾ ਵਰਤੀ ਹੈ ਉਹਦਾ ਹਰਜਾਨਾ ਜੋ ਵੀ ਹੈ, ਅਸੀਂ ਨਹੀਂ ਕਹਿੰਦੇ ਹਰਜਾਨਾ, ਚਲੋ ਹਰਜਾਨਾ ਤਾਂ ਜ਼ਿੰਦਗੀ ਭਰ ਨਹੀਂ ਆਪਾਂ ਪੂਰਾ ਕਰ ਸਕਦੇ ਕਿਉਂਕਿ ਉਹਨਾਂ ਘਰ ਦਾ ਜੀਅ ਚਲ ਗਿਆ। ਅਸੀਂ ਸਰਕਾਰ ਦੇ ਅੱਗੇ ਮੰਗ ਇਹੀ ਕਰਦੇ ਹਾਂ ਕਿ ਉਹਨਾਂ ਦੇ ਘਰ ਦੇ ਘੱਟੋ ਘੱਟ ਇੱਕ ਦੋ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੇ ਪਰਿਵਾਰ ਦਾ ਸਹੀ ਤਰੀਕੇ ਦਾ ਪਾਲਣ ਪੋਸ਼ਣ ਕਰ ਸਕੇ।
ਤੇ ਜਦੋਂ ਇਹ ਸਭ ਕੁਝ ਹੋ ਗਿਆ, ਉਹਨਾਂ ਨੇ ਗੱਡੀ ਆਪਣੇ ਨਾਲ ਲਿਜਾ ਚੁੱਕੇ ਸੀਗੇ ਜਾਂ ਛੱਡ ਕੇ ਰਸਤੇ 'ਚ?
ਗੱਡੀ ਲੈ ਗਏ ਸੀ ਜੀ। ਇਹ ਆਪਣੇ ਰਮਨ ਵੀਰ ਨੇ, ਠੀਕ ਹੈ ਜੀ। ਇਹ ਆਪਣੇ ਕੀ ਹੋਇਆ ਜੀ, ਇਹ ਨਿਕਲੇ ਨੇ ਕਿ ਲੋਕੇਸ਼ਨ ਬੰਦ ਹੋ ਗਈ ਹੈ ਤੇ ਆਪਾਂ ਮੈਂ ਅੱਜ Punjab ਸਰਕਾਰ ਦੇ ਅੱਗੋਂ ਬੇਨਤੀ ਕਰਾਂਗਾ, ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗਾ, ਲੁਧਿਆਣੇ ਜਿਹੜੇ ਨਵੇਂ ਇਲੈਕਸ਼ਨ ਜਿੱਤੇ ਨੇ, ਐਮਐਲਏ ਬਣੇ ਨੇ, ਸੰਜੀਵ ਅਰੋੜਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੇ ਘਰ ਤੱਕ ਪਹੁੰਚ ਕੀਤੀ ਜਾਵੇ।
ਲੁਧਿਆਣਾ ਦੇ ਬਾੜੇਵਾਲ ਦੇ ਟੈਕਸੀ ਚਾਲਕ ਦੀ, ਜਿਸ ਦੀ ਹੱਤਿਆ ਹੋਈ ਹੈ, ਟੈਕਸੀ ਬੁੱਕ ਕਰਕੇ ਕਤਲ ਕੀਤਾ ਗਿਆ। ਟੈਕਸੀ ਯੂਨੀਅਨ ਦੇ ਵੱਲੋਂ 25 ਜੂਨ ਨੂੰ ਟੈਕਸੀਆਂ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਲੁਧਿਆਣਾ ਦੇ ਬਾੜੇਵਾਲ ਦੀ ਇਹ ਖਬਰ ਹੈ, ਜਿੱਥੇ ਟੈਕਸੀ ਚਾਲਕ ਦਾ murder ਕਰ ਦਿੱਤਾ ਗਿਆ ਔਰ ਟੈਕਸੀ ਬੁੱਕ ਕਰਕੇ ਇਹ ਕਤਲ ਕੀਤਾ ਗਿਆ ਹੈ। ਲੁਧਿਆਣਾ ਦੇ ਵਿੱਚ ਹੁਣ 25 ਜੂਨ ਨੂੰ ਟੈਕਸੀਆਂ ਬੰਦ ਕਰਨ ਦਾ ਐਲਾਨ ਕੀਤਾ ਗਿਆ, ਯਾਨੀ ਕਿ ਅੱਜ ਜਿਹੜਾ ਹੈ ਇਹ ਐਲਾਨ ਹੋਏ, ਅੱਜ ਬੰਦ ਹੋਏਗਾ, ਅੱਜ ਬੰਦ ਦਾ ਐਲਾਨ ਹੈ। 25 ਜੂਨ ਹੈ ਤਾਂ ਅੱਜ ਹੀ ਟੈਕਸੀਆਂ ਬੰਦ ਕਰਨ ਦਾ ਐਲਾਨ ਟੈਕਸੀ ਯੂਨੀਅਨ ਦੇ ਵੱਲੋਂ ਕੀਤਾ ਗਿਆ ਹੈ। ਲੁਧਿਆਣਾ ਬਾੜੇਵਾਲ ਦੇ ਟੈਕਸੀ ਚਾਲਕ ਦਾ murder ਕੀਤਾ ਗਿਆ ਹੈ। ਹਾਲਾਂਕਿ ਪਹਿਲਾਂ ਟੈਕਸੀ ਨੂੰ ਬੁੱਕ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਟੈਕਸੀ ਯੂਨੀਅਨ ਦੇ ਵੱਲੋਂ ਅੱਜ ਟੈਕਸੀਆਂ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ ਔਰ ਧੋਖੇ ਦੇ ਨਾਲ ਬੁਲਾ ਕੇ ਜੋ taxi driver ਸੀ, ਪਹਿਲਾਂ ਉਸ ਦੀ ਟੈਕਸੀ ਨੂੰ ਬੁੱਕ ਕੀਤਾ ਗਿਆ, ਜਦੋਂ ਉਹ ਪਹੁੰਚਦਾ ਹੈ ਤਾਂ ਉਸ ਦਾ ਕਤਲ ਕਰ ਦਿੱਤਾ ਗਿਆ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪੁਲਿਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਵੀ ਕਰ ਰਹੀ ਹੈ, ਕਾਰਨ ਕੀ ਰਹੇ ਨੇ। 25 ਜੂਨ ਯਾਨੀ ਕਿ ਅੱਜ ਟੈਕਸੀ ਯੂਨੀਅਨ ਦੇ ਵੱਲੋਂ ਟੈਕਸੀਆਂ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਲੁਧਿਆਣਾ ਦੇ ਬਾੜੇਵਾਲ ਦਾ ਇਹ ਪੂਰਾ ਮਾਮਲਾ, ਜਿੱਥੇ ਇੱਕ ਟੈਕਸੀ ਚਾਲਕ ਦਾ ਕਤਲ ਕਰ ਦਿੱਤਾ ਗਿਆ।
ਅੱਜ Punjab ਸਰਕਾਰ ਦੇ ਅੱਗੋਂ ਬੇਨਤੀ ਕਰਾਂਗਾ, ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗਾ, ਲੁਧਿਆਣੇ ਜਿਹੜੇ ਨਵੇਂ ਇਲੈਕਸ਼ਨ ਜਿੱਤੇ ਨੇ, ਐਮਐਲਏ ਬਣੇ ਨੇ, ਸੰਜੀਵ ਅਰੋੜਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੇ ਘਰ ਤੱਕ ਪਹੁੰਚ ਕੀਤੀ ਜਾਵੇ। ਜੋ ਘਟਨਾ ਵਰਤੀ ਹੈ ਉਹਦਾ ਹਰਜਾਨਾ ਜੋ ਵੀ ਹੈ, ਅਸੀਂ ਨਹੀਂ ਕਹਿੰਦੇ ਹਰਜਾਨਾ, ਚਲੋ ਹਰਜਾਨਾ ਤਾਂ ਜ਼ਿੰਦਗੀ ਭਰ ਨਹੀਂ ਆਪਾਂ ਪੂਰਾ ਕਰ ਸਕਦੇ ਕਿਉਂਕਿ ਉਹਨਾਂ ਘਰ ਦਾ ਜੀ ਚਲ ਗਿਆ। ਅਸੀਂ ਸਰਕਾਰ ਦੇ ਅੱਗੇ ਮੰਗ ਇਹੀ ਕਰਦੇ ਹਾਂ ਕਿ ਉਹਨਾਂ ਦੇ ਘਰ ਦੇ ਘੱਟੋ ਘੱਟ ਇੱਕ ਦੋ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੇ ਪਰਿਵਾਰ ਦਾ ਸਹੀ ਤਰੀਕੇ ਦਾ ਪਾਲਣ ਪੋਸ਼ਣ ਕਰ ਸਕੇ।
ਤੇ ਜਦੋਂ ਇਹ ਸਭ ਕੁਝ ਹੋ ਗਿਆ, ਉਹਨਾਂ ਨੇ ਗੱਡੀ ਆਪਣੀ ਨਾਲ ਲਿਜਾ ਚੁੱਕੇ ਸੀਗੇ ਜਾਂ ਛੱਡ ਕੇ ਰਸਤੇ 'ਚ?
ਗੱਡੀ ਲੈ ਗਏ ਸੀ ਜੀ ਇਹ ਆਪਣੇ ਰਮਨਵੀਰ ਨੇ, ਠੀਕ ਹੈ ਜੀ। ਇਹ ਆਪਣੇ ਕੀ ਹੋਇਆ ਜੀ, ਇਹ ਨਿਕਲੇ ਨੇ ਕਿ ਲੋਕੇਸ਼ਨ ਬੰਦ ਹੋ ਗਈ ਹੈ ਤੇ ਆਪਾਂ ਮੈਂ ਅੱਜ Punjab ਸਰਕਾਰ ਦੇ ਅੱਗੋਂ ਬੇਨਤੀ ਕਰਾਂਗਾ, ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗਾ, ਲੁਧਿਆਣੇ ਜਿਹੜੇ ਨਵੇਂ ਇਲੈਕਸ਼ਨ ਜਿੱਤੇ ਨੇ, ਐਮਐਲਏ ਬਣੇ ਨੇ, ਸੰਜੀਵ ਅਰੋੜਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੇ ਘਰ ਤੱਕ ਪਹੁੰਚ ਕੀਤੀ ਜਾਵੇ।
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
73504 73504.